ਅੱਜ ਆਪਾਂ ਪਹਿਲਾਂ ਖਬਰ ਲਈਏ microsoft ਬਾਰੇ, ਕਿਉਂਕਿ microsoft ਦੇ ਵਿੱਚ ਕੋਈ ਤਕਨੀਕੀ ਖਰਾਬੀ ਆਈ ਹੈ ਤੇ ਉਹ ਛੋਟੀ ਜਿਹੀ ਖਰਾਬੀ ਨੇ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ ਹੋਇਆ ਹੈ।
ਮੇਰੇ ਖਿਆਲ ਦੇ ਨਾਲ ਹਾਲੇ ਤੇ ਇਹ ਵੀ ਸਪਸ਼ਟ ਨਹੀਂ ਹੈ ਕਿ ਉਹ ਛੋਟੀ ਹੈ ਕਿ ਵੱਡੀ ਹੈ।
ਨਹੀਂ, ਉਹ ਆਪਾਂ ਜੇ ਦੇਖੀਏ microsoft ਦੇ ਹਿਸਾਬ ਨਾਲ ਛੋਟੀ ਹੈ ਤੇ ਪਰ ਹੈ ਬਹੁਤ ਵੱਡੀ ਬਣ ਗਈ ਜੀ, ਮਾਈਕਰੋ ਲੈਵਲ।
ਹਾਂਜੀ, ਆ ਮਾਈਕਰੋ ਲੈਵਲ ਦੀ ਹੈ। ਪਰ ਗੱਲ ਇਹ ਆ ਕਿ ਪਰ ਤੁਸੀਂ ਇਹ ਚੀਜ਼ ਤੇ ਦੇਖੋ ਨਾ ਕਿ ਸਾਰੀ ਦੁਨੀਆ ਦੇ ਵਿੱਚੋਂ ਕਿਹੋ ਜਿਹੀਆਂ ਖਬਰਾਂ ਆ ਰਹੀਆਂ। ਕਿਤੇ ਵੱਡੇ ਵੱਡੇ ਟੈਲੀਵਿਜ਼ਨ ਚੈਨਲ ਆਫ ਏਅਰ ਹੋ ਗਏ, ਕਿਤੇ ਕਹਿ ਲਓ ਕਿ ਜਿਹੜੇ ਜਹਾਜ਼ ਆ ਕਹਿੰਦੇ ਤਾਂਹ ਦੇ ਤਾਂਹ ਆ ਤੇ ਠਾਂ ਦੇ ਠਾਂ ਆ, ਇਹ ਸਮੱਸਿਆ ਆਈ ਪਈ ਆ।
ਜੀ। ਬਿਲਕੁਲ ਬਿਲਕੁਲ।
ਕਿਤੇ ਚੈੱਕ ਇਨ ਨਹੀਂ ਹੋ ਰਿਹਾ, ਕਿਤੇ ਹਸਪਤਾਲਾਂ ਦਾ ਸਰਵਰ ਜਿਹੜਾ ਹੈ ਉਹ ਪ੍ਰਭਾਵਿਤ ਹੋ ਗਿਆ।
ਜੀ ਜੀ ਜੀ
ਦਰਅਸਲ ਕੀ ਹੈ ਕਿ microsoft ਜਾਂ ਇੱਕ ਦੋ ਹੋਰ ਕੰਪਨੀਆਂ ਜਿਹੜੀਆਂ ਹਜ਼ੂਰ ਇਹਨਾਂ ਦੀ ਵੀ ਮੋਨੋਪੋਲੀ ਹੈ ਨਾ।
ਜੀ
ਆਈਕਲਾਊਡ ਵਗੈਰਾ ਜੋ ਆਪਾਂ ਇਸਤੇਮਾਲ ਕਰਦੇ ਹਾਂ, ਕਲਾਊਡ ਹੈ ਜਿਹੜਾ, ਯਾਨੀ ਜਿਹੜਾ ਡਾਟਾ ਭੰਡਾਰ ਹੈ ਉਹ ਦੋ ਤਿੰਨ ਕੰਪਨੀਆਂ ਕੋਲ ਤੇ ਹੈਗਾ।
ਜੀ।
ਤੇ ਫਰਜ਼ ਕਰੋ ਕਿ ਇੱਕ ਡਿੱਗਦੀ ਆ ਤੇ ਇਹਦਾ ਮਤਲਬ ਹੈ ਕਿ ਜੇ ਤਿੰਨ ਆ ਤੇ 33% ਗਈ ਦੁਨੀਆ, 33% ਪ੍ਰਭਾਵਿਤ ਹੋ ਗਈ।
ਬਿਲਕੁਲ। ਜੀ
ਹੁਣ ਇਹ ਹਜੇ ਸਪਸ਼ਟ ਨਹੀਂ ਹੈ ਕਿ ਕੀ ਇਹ ਕੋਈ ਇਹਦੇ ਤੇ ਕੋਈ ਅਟੈਕ ਹੈ, ਕਿ ਇਹਦੇ 'ਚ ਕੋਈ ਉੱਦਾਂ ਕੋਈ ਨੁਕਸ ਪੈ ਗਿਆ, ਜਾਂ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਇਹ ਵਿੰਡੋ ਦਾ ਨਵਾਂ ਵਰਜ਼ਨ ਵੀ ਲਿਆ ਰਹੇ ਆ ਨਾ, ਉਹਦੇ 'ਚ ਕੋਈ ਦਿੱਕਤ ਆ ਗਈ ਆ।
ਜੀ ਜੀ
ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ ਉਹ microsoft ਦੀ ਜਿੱਦਾਂ ਵਿੰਡੋ ਯੂਜ਼ ਕਰਦੀਆਂ ਜਾਂ ਹੋਰ ਕਲਾਊਡ, ਜਿਵੇਂ ਮੈਂ ਕਿਹਾ ਕਿ ਉਹ ਪੇਡ ਲੈਂਦੀਆਂ ਨੇ, ਤੇ ਫਿਰ ਉਹਨਾਂ ਦਾ ਕੰਮ ਕਰ, ਕਿਉਂਕਿ ਜੇ ਇਹਨਾਂ ਤੇ ਨਿਰਭਰ ਹੈ ਤਦ ਹੀ ਉਹ ਪੇਡ ਕਰ ਰਹੇ ਆ ਨਾ, ਤਦ ਹੀ ਉਹ ਪੇਡ ਕਰ ਰਹੇ ਹੈ ਇਸ ਚੀਜ਼ ਨੂੰ ਕਿ ਹਾਂ ਬਈ ਯਾਰ ਕੋਈ ਗੱਲ ਨਹੀਂ ਹੈ, ਅਸੀਂ ਪੇ ਕਰਕੇ ਲੈ ਲੈਂਦੇ ਹਾਂ।
ਜੀ। ਪੇ ਕਰਦੇ ਬਿਲਕੁਲ। ਜੀ
ਤਾਂ ਜੇ ਉਹ ਹੁਣ ਮੰਨ ਲਓ ਅੱਜ ਦੀ ਤਾਰੀਖ ਦੇ ਵਿੱਚ ਦੇਖੀਏ ਤੇ ਸਫਰ ਕਰ ਰਹੀਆਂ ਨੇ ਕੰਪਨੀਆਂ, ਤੇ ਇਹਦੇ ਤੇ ਜ਼ਰੂਰ ਮੈਨੂੰ ਲੱਗਦਾ ਕਿ ਦੁਨੀਆ ਨੂੰ ਸੋਚਣਾ ਚਾਹੀਦਾ। ਇਹ ਮੋਨੋਪੋਲੀ ਵਾਲਾ ਸਿਸਟਮ ਹੀ ਆ।
ਜੀ।
ਹੁਣ ਤੇ ਤੁਸੀਂ ਦੇਖੋਗੇ ਇਹਨਾਂ ਨੇ ਤੁਹਾਡੇ ਜੀਮੇਲ ਦਾ ਜਿਹੜਾ ਹੈ ਉਹ ਵੀ ਮੇਰੇ ਖਿਆਲ ਦੇ ਨਾਲ ਡਾਟਾ ਸੀਮਤ ਕੀਤਾ ਹੋਇਆ ਕਿ ਜਦੋਂ ਤੁਸੀਂ ਉਹ ਯੂਜ਼ਿੰਗ ਕਰ ਲੈਂਦੇ ਹੋ ਫਿਰ ਤੁਹਾਨੂੰ ਜ਼ਬਰਦਸਤੀ ਕਹਿੰਦੇ ਆ ਕਿ ਇਹਦੇ ਵਾਸਤੇ ਪੈਸੇ ਦਿਓ।
ਹੂੰ। ਹੋਰ ਪੈਸੇ ਦਿਓ ਜੀ, ਬਿਲਕੁਲ।
ਤਾਂ ਫਿਰ ਤੁਹਾਡਾ ਜਿਹੜਾ E-Mail ਹੈ ਤੁਹਾਨੂੰ ਪਤਾ ਹੀ ਉਹ ਸਾਰੀਆਂ ਥਾਵਾਂ ਤੇ ਲੱਗਾ ਹੁੰਦਾ ਹੈ, ਤੇ ਕਈ ਵਾਰ ਕੰਮਕਾਰ 'ਚ ਵੀ ਉਹ ਬਹੁਤ ਜ਼ਿਆਦਾ ਮਹੱਤਤਾ ਰੱਖਦਾ, ਬੈਂਕਾਂ 'ਚ ਲੱਗਾ ਹੁੰਦਾ, ਤੁਸੀਂ ਬਦਲ ਨਹੀਂ ਸਕਦੇ।
ਜੀ ਬਿਲਕੁਲ ਬਿਲਕੁਲ।
ਯਾਨੀ ਇਹ ਕੰਪਨੀਆਂ ਹੁਣ ਕਹਿ ਲਓ ਕਿ ਲੋਕਾਂ ਦੀ ਛਿੱਲ ਲਾਹੁਣ ਤੇ ਆ ਗਈਆਂ। ਤੇ ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੀ ਕੋਈ ਜ਼ਿੰਮੇਵਾਰੀ ਤੈਅ ਹੀ ਨਹੀਂ ਹੈ ਕਿ ਬਈ ਸਾਰੀ ਦੁਨੀਆ ਦੇ ਵਿੱਚ ਅੱਜ ਤੁਸੀਂ ਦੇਖੋ ਕਿ ਕਿੰਨਾ ਨੁਕਸਾਨ ਹੋ ਗਿਆ ਹੋਊਗਾ, ਉਹਦੀ ਭਰਪਾਈ ਕਿਹਨੇ ਕਰਨੀ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਆਪਣੇ ਜਿਹੜੇ ਖਾਸ ਦੋਸਤ ਰੋਜ਼ਾਨਾ ਆਪਣੀ ਰੀੜ੍ਹ ਦੀ ਹੱਡੀ ਆਪਣੇ ਨਾਲ ਜੁੜੇ ਹੁੰਦੇ ਨੇ, ਨਾਜਰ ਜੀ, ਬਲਜੀਤ, ਦਲਜੀਤ ਸਿੰਘ ਸੰਧੂ ਜੀ, ਕੁਲਵੀਰ ਢਿੱਲੋਂ ਜੀ, ਜੱਟ ਔਨ ਫਾਇਰ ਜੀ, ਰਿੰਪੀ ਬਰਾੜ ਜੀ ਆਪਣੇ ਨਾਲ ਜੁੜ ਚੁੱਕੇ ਨੇ ਜੀ। ਦੋਸਤੋ ਗੁਜ਼ਾਰਿਸ਼ ਹੈ ਦੁਬਾਰਾ ਤੋਂ ਫਿਰ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਜਿਹੜੇ ਦੋਸਤ ਰਹਿ ਗਏ ਨੇ ਜੁੜਨ ਬੰਨੀਓ ਅਜੇ ਉਹ ਵੀ ਜੁੜ ਜਾਣ। ਰਮਨੀਕ ਜੀ ਸ਼ੁਕਰੀਆ ਕੰਟਰੀਬਿਊਸ਼ਨ ਲਈ।